ਕੜਾਕੇ ਦੀ ਸਰਦੀ ਪੈ ਰਹੀ ਹੈ, ਲੋਕ ਜਿਹੜੇ ਨੇ ਇਸ ਵਕਤ ਘਰਾਂ ਦੇ ਵਿੱਚ ਅ, ਦੁਬਕੇ ਹੋਏ ਨੇ। ਠੰਡ ਦਾ ਕਹਿਰ ਜਿਹੜਾ ਹੈਗਾ ਲਗਾਤਾਰ ਵੱਧ ਰਿਹਾ ਹੈ। ਪਿਛਲੇ ਦੋ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਕੜਾਕੇ ਦੀ ਸਰਦੀ ਇਸ ਵਕਤ ਪੈ ਰਹੀ ਹੈ। ਤਸਵੀਰਾਂ ਤੁਸੀਂ ਫਰੀਦਕੋਟ ਦੀਆਂ ਵੇਖ ਸਕਦੇ ਹੋ, ਦੂਰ ਤੱਕ ਜਿਹੜਾ ਹੈਗਾ ਕੁਝ ਵੀ ਦਿਖਾਈ ਨਹੀਂ ਦੇ ਰਿਹਾ। ਵਿਜ਼ੀਬਿਲਟੀ ਜਿਹੜੀ ਹੈਗੀ ਹੈ ਬਿਲਕੁਲ ਹੀ ਨਾ ਦੇ ਬਰਾਬਰ ਹੋ ਰਹੀ ਹੈ, ਕਿਉਂਕਿ ਅ, ਜਿਹੜੀ ਗੱਡੀਆਂ ਨੇ ਉਹਨਾਂ ਨੂੰ ਬਿਲਕੁਲ ਰੁਕ ਰੁਕ ਕੇ ਚੱਲਣਾ ਪੈ ਰਿਹਾ ਹੈ ਅਤੇ ਧੁੰਦ ਦੇ ਕਾਰਨ ਅ, ਹਾਦਸੇ ਵੀ ਕਿਤੇ ਨਾ ਕਿਤੇ ਹੁੰਦੇ ਦਿਖਾਈ ਦੇ ਰਹੇ ਨੇ। ਪਰ ਇਸ ਵਕਤ ਤਸਵੀਰਾਂ ਤੁਸੀਂ ਜਿਹੜੀਆਂ ਵੇਖ ਰਹੇ ਹੋ, ਇਹ ਫਰੀਦਕੋਟ ਤੋਂ ਚਹਿਲ ਰੋਡ ਜਿਹੜਾ ਬਾਈਪਾਸ ਹੁੰਦਾ ਹੋਇਆ ਹਾਈਵੇ ਤੇ ਚੜ੍ਹਦਾ ਹੈ ਅਤੇ ਉਸ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ। ਅਤੇ ਦੂਜੇ ਪਾਸੇ ਗੱਲ ਕੀਤੀ ਜਾਵੇ ਆਸਮਾਨ ਦੀ ਤਾਂ ਆਸਮਾਨ ਵਿੱਚੋਂ ਦਿਖਾਈ ਨਹੀਂ ਦੇ ਰਿਹਾ ਕਿ ਸੂਰਜ ਦੇਵਤਾ ਜਲਦੀ ਜੀ ਕਿਤੇ ਦਰਸ਼ਨ ਦੇਣਗੇ। ਧੁੰਦ ਜਿਹੜੀ ਹੈਗੀ ਹੈ ਲਗਾਤਾਰ ਵੱਧ ਰਹੀ ਹੈ, ਠੰਡ ਦੇ ਕਾਰਨ ਕਿਤੇ ਨਾ ਕਿਤੇ ਕੰਮਕਾਜ ਵੱਡੇ ਲੈਵਲ ਤੇ ਪ੍ਰਭਾਵਿਤ ਹੋ ਰਿਹਾ ਹੈ। ਇਸ ਵਕਤ ਤਸਵੀਰਾਂ ਵੇਖ ਸਕਦੇ ਹੋ, ਭਾਰੀ ਧੁੰਦ ਹੈਗੀ ਹੈ, ਠੰਡ ਲ- ਜਿਹੜੀ ਹੈਗੀ ਹੈ ਕੜਾਕੇ ਦੀ ਪੈ ਰਹੀ ਹੈ, ਲੋਕਾਂ ਦੇ ਕੰਮਕਾਜ ਜਿਹੜੇ ਨੇ ਕਾਫੀ ਪ੍ਰਭਾਵਿਤ ਹੁੰਦੇ ਹੋਏ ਨਜ਼ਰ ਆ ਰਹੇ ਨੇ। ਅ, ਤਸਵੀਰਾਂ ਵੇਖ ਸਕਦੇ ਹੋ, ਗੱਡੀਆਂ ਨੂੰ ਬਿਲਕੁਲ ਧੀਮੀ ਰਫ਼ਤਾਰ ਨਾਲ ਚੱਲਣਾ ਪੈ ਰਿਹਾ। ਕੁਝ ਲੋਕ ਸਾਡੇ ਨਾਲ ਹੈਗੇ ਆ। ਅ, ਬਾਈ ਜੀ, ਕੀ ਨਾਂ ਹੈ ਤੁਹਾਡਾ?
ਸ਼ੰਕਰ ਹੈ ਜੀ।
ਅੰਕਲ ਜੀ, ਕੀ ਕੰਮ ਕਰਦੇ ਹੋ?
ਦਿਹਾੜੀ ਕਰਦੇ ਹਾਂ ਜੀ।
ਕੀ ਕਰਦੇ ਹੋ? ਠੰਡ 'ਚ ਲੱਗ ਰਹੀ ਹੈ ਦਿਹਾੜੀ ਇੰਨੀ?
ਨਹੀਂ ਲੱਗਦੀ, ਨਹੀਂ ਲੱਗਦੀ ਦਿਹਾੜੀ, ਵਿਹਲਾ ਮੈਂ ਤਾਂ ਪੰਦਰਾਂ ਦਿਨ। ਹਾਂ ਜੀ।
ਲੱਗ ਰਿਹਾ ਕੁਝ ਵੀ ਦਿਖਾਈ ਨਹੀਂ ਦੇ ਰਿਹਾ, ਲੋਕ ਬੜੇ ਪਰੇਸ਼ਾਨ ਹੋਣ।
ਹਾਂ, ਬਾਹਲੇ ਪਰੇਸ਼ਾਨ ਹੈ ਜੀ, ਬਹੁਤ ਜ਼ਿਆਦਾ ਪਰੇਸ਼ਾਨ ਹੈ।
ਬਾਈ ਤੁਸੀਂ, ਤੁਹਾਡਾ ਕੀ ਨਾਮ ਹੈ?
ਤਰਸੇਮ ਸਿੰਘ ਹੈ ਜੀ ਮੇਰਾ ਨਾਮ।
ਜੀ, ਕੀ ਕੰਮ ਕਰਦੇ ਹੋ?
ਆਟੋ ਚਲਾਉਣਾ ਜੀ।
ਆਟੋ ਚਲਾ ਰਹੇ ਹੋ, ਨਿਕਲ ਰਿਹਾ ਕੰਮ ਵਗੈਰਾ?
ਨਹੀਂ ਜੀ, ਬਿਲਕੁਲ ਨਹੀਂ ਨਿਕਲ ਰਿਹਾ ਜੀ ਕੰਮ। ਨਹੀਂ ਜੀ, ਬਹੁਤ ਜ਼ਿਆਦਾ ਆ ਰਹੀਆਂ ਜੀ, ਕੋਈ ਬਾਹਰ ਹੀ ਨਹੀਂ ਨਿਕਲ ਰਿਹਾ ਜੀ, ਕੰਮ ਬਹੁਤ ਮੰਦਾ ਜੀ। ਹਾਂਜੀ।
ਤੁਹਾਡਾ ਕੀ ਨਾਮ ਬਾਈ ਜੀ?
ਰਾਮ। ਹਾਂਜੀ, ਆਟੋ ਚਲਾ ਰਹੇ। ਨਹੀਂ ਜੀ, ਕੋਈ ਨਹੀਂ, ਕੋਈ ਸਵਾਰੀ ਤਾਂ ਨਿਕਲਦੀ ਨਹੀਂ ਪਈ ਹੁਣ ਠੰਡ ਚੋਂ, ਕਿਤੇ ਐਂ ਹੀ ਖੜੇ ਰਹਿੰਦੇ ਕਈ ਦਿਨ ਤਾਂ। ਹਾਂਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕੋਈ ਚਾਲੀ ਪੰਜਾਹ ਰੁਪਏ ਵੱਟਦੇ ਆ ਬਸ। ਹਾਂਜੀ।
ਫਿਰ ਤਾਂ ਘਰ ਦਾ ਗੁਜ਼ਾਰਾ ਹੀ ਬਹੁਤ ਔਖਾ ਚੱਲਦਾ ਚੱਲਦਾ ਹੋਣਾ।
ਬਹੁਤ ਬਹੁਤ ਔਖਾ ਜੀ, ਬਹੁਤ ਔਖਾ ਚੱਲੀ ਜਾਂਦਾ, ਘਰ ਦੇ ਵੀ ਕੰਮ ਤੇ ਲੱਗੇ ਆ। ਹਾਂਜੀ, ਤਾਂ ਕਰਕੇ ਟਾਈਮ ਪਾਸ ਹੋਈ ਜਾਂਦਾ। ਹਾਂਜੀ, ਆਟੋ 'ਚ ਤਾਂ ਹੈ ਨਹੀਂ ਕੋਈ।
ਤਾਂ ਬਿਲਕੁਲ ਤਸਵੀਰਾਂ ਵੇਖ ਸਕਦੇ ਹੋ, ਆਟੋ ਡਰਾਈਵਰ ਜਿਹੜੇ ਨੇ ਇਸ ਵਕਤ ਖਾਲੀ ਬੈਠੇ ਹੋਏ ਨੇ ਅਤੇ ਅ, ਕਿਉਂਕਿ ਸਵਾਰੀਆਂ ਜਿਹੜੀਆਂ ਨੇ ਬਾਹਰ ਨਹੀਂ ਨਿਕਲ ਰਹੇ, ਲੋਕ ਠੰਡ ਦੇ ਕਾਰਨ ਕਿਤੇ ਨਾ ਕਿਤੇ ਕੰਮਕਾਜ ਬਹੁਤ ਜ਼ਿਆਦਾ ਜਿਹੜਾ ਹੈਗਾ ਪ੍ਰਭਾਵਿਤ ਹੋ ਰਿਹਾ। ਦੂਜੇ ਪਾਸੇ ਅ, ਗੁਰੂ ਦੀ ਲਾਡਲੀਆਂ ਫੌਜਾਂ ਸਿੰਘਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਕੜਾਕੇ ਦੀ ਸਰਦੀ ਵਿੱਚ ਲੋਕਾਂ ਨੂੰ ਰਾਹਤ ਦੇਣ ਲਈ ਜਿਹੜਾ ਹੈਗਾ ਚਾਹ ਦਾ ਲੰਗਰ ਲਗਾ ਕੇ ਹਾਈਵੇ ਦੇ ਉੱਤੇ, ਇੱਥੇ ਬਾਈਪਾਸ ਦੇ ਉੱਤੇ ਜਿਹੜੇ ਨੇ ਅ, ਸਿੰਘ ਸਾਹਿਬ ਬੈਠੇ ਹੋਏ ਨੇ ਅਤੇ ਕੜਾਕੇ ਦੀ ਸਰਦੀ ਜਿਹੜੀ ਹੈਗੀ ਹੈ ਉਹ ਪੈ ਰਹੀ ਹੈ। ਠੰਡ ਦੇ ਕਾਰਨ ਲੋਕਾਂ ਨੂੰ ਕਿਤੇ ਨਾ ਕਿਤੇ ਰਾਹਤ ਦੇਣ ਦਾ ਕੰਮ ਜਿਹੜਾ ਹੈਗਾ ਇਸ ਵਕਤ ਤੇ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਜੇਕਰ ਦੂਰ ਤੱਕ ਗੱਲਬਾਤ ਕੀਤੀ ਜਾਵੇ ਤਾਂ ਵੇਖ ਸਕਦੇ ਹੋ ਕਾਫੀ ਧੀਮੀ ਰਫ਼ਤਾਰ ਜਿਹੜੀ ਹੈਗੀ ਹੈ ਗੱਡੀਆਂ ਦੀ ਹੋ ਚੁੱਕੀ ਹੈ। ਲਾਈਟਾਂ ਜਗਾ ਕੇ ਆਸਰਾ ਜਿਹੜਾ ਹੈਗਾ ਉਹ ਲੈਣਾ ਪੈ ਰਿਹਾ ਹੈ।
ਕਿਉਂਕਿ ਅ, ਸਿੱਧੇ ਤੌਰ ਤੇ ਜੇਕਰ ਲਾਈਟਾਂ ਨਾ ਜਗਾਈਆਂ ਜਾਣ ਤਾਂ ਕੋਈ ਵੀ ਗੱਡੀ ਸਾਹਮਣੇ ਤੋਂ ਆਉਂਦੀ ਹੋਈ ਦਿਖਾਈ ਨਹੀਂ ਦਿੰਦੀ। ਤਾਂ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਇਸ ਵਕਤ ਵੇਖ ਸਕਦੇ ਹੋ ਤਸਵੀਰਾਂ ਤੁਸੀਂ ਕਿ ਬਿਲਕੁਲ ਸਾਹਮਣੇ ਹਾਲਾਤ ਕਿਹੋ ਜਿਹੇ ਨੇ ਕਿ ਧੁੰਦ ਇੰਨੀ ਜ਼ਿਆਦਾ ਹੈ, ਬਿਲਕੁਲ ਅ, ਗੱਡੀਆਂ ਜਿਹੜੀਆਂ ਨੇ ਰੇਂਗਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਭਾਰੀ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਹੈਗਾ ਉਹ ਲੋਕਾਂ ਨੂੰ ਕਰਨਾ ਪੈ ਰਿਹਾ। ਦੂਜੇ ਪਾਸੇ ਇਸ ਕੜਾਕੇ ਦੀ ਸਰਦੀ ਵਿੱਚ ਜਿੱਥੇ ਲੋਕ ਤਾਂ ਪਰੇਸ਼ਾਨ ਹੈਗੇ ਹੀ ਨੇ, ਉੱਥੇ ਜੀਵ ਜੰਤੂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਵੀ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਲੰਗਰ ਜਿਹੜੇ ਨੇ ਇੱਥੇ ਲਗਾਏ ਗਏ ਨੇ, ਚਾਹ ਦਾ ਲੰਗਰ ਜਿਹੜਾ ਸੰਗਤ ਦੇ ਲਈ ਵਰਤਾਇਆ ਜਾ ਰਿਹਾ ਤਾਂ ਕਿ ਕਿਤੇ ਨਾ ਕਿਤੇ ਠੰਡ ਤੋਂ ਰਾਹਤ ਜਿਹੜੀ ਹੈਗੀ ਹੈ ਉਹ ਅ, ਮਿਲ ਸਕੇ। ਲੋਕਾਂ ਨੂੰ ਰਾਹਤ ਦੇਣ ਦੇ ਲਈ ਜਿਹੜੇ ਨੇ ਇੱਥੇ ਅ, ਲੰਗਰ ਲਗਾ ਕੇ ਲੋਕ ਬੈਠੇ ਹੋਏ ਨੇ, ਚਾਹ ਦਾ ਲੰਗਰ ਜਿਹੜਾ ਹੈਗਾ ਉਹ ਵਰਤਾਇਆ ਜਾ ਰਿਹਾ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਸ ਵਕਤ ਠੰਡ ਦੇ ਵਿੱਚ ਗੱਡੀਆਂ ਦੀਆਂ ਬੈਟਰੀਆਂ ਜਿਹੜੀਆਂ ਨੇ ਜੰਮ ਜਾਂਦੀਆਂ ਨੇ, ਲੋਕਾਂ ਨੂੰ ਪਰੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਧੱਕੇ ਲਗਾ ਲਗਾ ਕੇ ਗੱਡੀਆਂ ਜਿਹੜੀਆਂ ਨੇ ਸਟਾਰਟ ਕਰਨੀਆਂ ਪੈ ਰਹੀਆਂ ਨੇ। ਇਸ ਕਿਹਾ ਜਾ ਸਕਦਾ ਹੈ ਕਿ ਭਾਰੀ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਲੋਕਾਂ ਨੂੰ ਪੈ ਰਿਹਾ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਕੀ ਲੱਗ ਰਿਹਾ, ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਹੁਣ?
ਬਹੁਤ ਜ਼ਿਆਦਾ ਪੈ ਰਹੀ ਹੈ ਜੀ ਠੰਡ ਤਾਂ ਬਹੁਤ ਜ਼ਿਆਦਾ ਪੈ ਰਹੀ ਹੈ ਜੀ। ਠੰਡ ਕਰਕੇ ਵਾਹਿਗੁਰੂ ਜੀ ਲੰਗਰ ਲਾਇਆ ਹੈ। ਵੀ ਸਾਨੂੰ ਪਾਤਸ਼ਾਹ ਦਾ ਹੁਕਮ ਹੋਇਆ, ਕਹਿੰਦੇ ਵੀ ਤੁਸੀਂ ਆਪਦੀ ਦੁਕਾਨ ਬੰਦ ਕਰ ਦਿਓ ਤੇ ਗੁਰੂ ਦਾ ਲੰਗਰ ਚਲਾ ਦਿਓ ਚਾਹ ਦਾ। ਤੇ ਮਹਾਰਾਜ ਫਿਰ ਅਸੀਂ ਅਹ, ਲੰਗਰ ਪਹਿਲਾਂ ਚੱਲਿਆ ਸੀ ਗੁਰੂ ਸਾਹਿਬ ਦਾ ਵੀਹ ਦਿਨ ਤੇ ਅਹ, ਵੀਰਵਾਰ ਬੰਦ ਕਰਤਾ, ਅਹ, ਤੇਰਾਂ ਪੋਹ ਨੂੰ ਬੰਦ ਕਰਤਾ ਜੀ। ਘਰੇ ਜਾ ਕੇ ਰਾਤ ਨੂੰ ਅਸੀਂ ਸੌਂਦੇ ਸੀ ਤੇ ਰਾਤ ਨੂੰ ਸੁਖਨੇ ਦੇ ਵਿੱਚ ਇੱਥੇ ਲੰਗਰ ਸਾਰੀ ਰਾਤ ਚੱਲਦਾ ਰਹਿੰਦਾ ਸੀ।
ਤੁਹਾਡੀ ਦੁਕਾਨ ਸੀਗੀ ਪਹਿਲੇ ਇੱਥੇ?
ਜੀ, ਦੁਕਾਨ ਹੈ ਜੀ ਚਾਹ ਦੀ। ਹਾਂਜੀ ਹਾਂਜੀ।
ਹੁਣ ਫਿਰ ਚਾਹ ਦਾ ਹੀ ਲੰਗਰ ਲਗਾਤਾ ਹੈ।
ਹਾਂਜੀ, ਚਾਹ ਦਾ ਲੰਗਰ ਸਤਿਗੁਰ ਦਾ ਹੈ ਜੀ, ਸਾਡਾ ਕੁਛ ਨਹੀਂ, ਉਹਦਾ ਹੈ ਜੀ। ਉਹ ਅ, ਸੰਗਤਾਂ ਆਉਂਦੀਆਂ ਹੈ, ਦਸਵਾਂ ਦਸੋਂ ਕੱਢ ਰਹੀਆਂ ਹੈ ਤੇ ਅ, ਅਸੀਂ ਲਾ ਰਹੇ ਹਾਂ, ਚੱਲੀ ਜਾਂਦਾ ਮਹਾਰਾਜ।
ਲੋਕ ਤਾਂ ਪਰੇਸ਼ਾਨ ਹੋ ਰਹੇ, ਕਹਿੰਦੇ ਕੰਮ ਨਹੀਂ ਚੱਲਦੇ ਪਏ ਠੰਡ 'ਚ।
ਤੇ ਮਹਾਰਾਜ ਲੋਕ ਪਰੇਸ਼ਾਨ ਹੁੰਦੇ ਹੋਈ ਜਾਣ। ਲੋਕ ਤਾਂ ਸਾਨੂੰ ਇਹ ਕਹਿੰਦੇ ਵੀ ਤੁਹਾਨੂੰ ਅ, ਲੱਖ ਰੁਪਈਆ ਇੱਥੇ ਬਚਿਆ ਹੋਣਾ ਹੈ, ਤੇ ਅਸੀਂ ਉਹਨਾਂ ਨੂੰ ਕਿਹਾ ਵੀ ਸਾਡਾ ਅਕਾਊਂਟ ਫਰੋਲੋ, ਸਾਡਾ ਘਰ ਫਰੋਲੋ, ਸਾਡੀਆਂ ਜੇਬਾਂ ਫਰੋਲੋ। ਜਦੋਂ ਅਸੀਂ ਇੱਥੋਂ ਗਏ ਆ, ਜਿਹੜੇ ਸਾਡੇ ਨਾਲ ਬੰਦੇ ਸੀ, ਅਸੀਂ ਉਹਨਾਂ ਨੂੰ ਜੇਬਾਂ ਵਿਖਾ ਕੇ ਗਏ ਵੀ ਮਹਾਰਾਜ ਨੇ ਸਾਰਾ ਖਰਚਾ ਕਰਾ ਕੇ ਸਾਨੂੰ ਸੌ ਰੁਪਈਆ ਵਾਧਾ ਦਿੱਤਾ।
ਲੋਕਾਂ ਲੋਕਾਂ ਨੇ ਤਾਂ ਸਾਰਾ ਕੁਝ ਗੱਲਾਂ ਕਰਨੀਆਂ ਹੁੰਦੀਆਂ ਨੇ, ਪਰ ਤੁਸੀਂ ਸੰਤੁਸ਼ਟ ਦਿਖਾਈ ਦੇਣਾ ਚਾਹੀਦਾ, ਤੁਹਾਨੂੰ ਸੰਤੁਸ਼ਟੀ ਪੂਰੀ ਹੋਣੀ।
ਵਾਹਿਗੁਰੂ ਵਾਹਿਗੁਰੂ, ਬਿਲਕੁਲ ਜੀ ਬਿਲਕੁਲ, ਸਾਨੂੰ ਸੰਤੁਸ਼ਟੀ ਆਈ। ਸਾਡਾ ਤਾਂ ਮਹਾਰਾਜ ਮਨ ਇਹ ਕਰਦਾ ਜੀ ਅਸੀਂ ਇੱਕ ਰੁਪਈਆ ਜਿਹੜਾ ਨਾ ਪਾਸੇ ਫਾਲਤੂ ਨਾ ਕਿਤੇ ਲਾਈਏ, ਇੱਥੋਂ ਦਾ ਪੈਸਾ ਇੱਥੇ ਹੀ ਲੱਗੇ। ਬੜਾ ਆਨੰਦ ਆ ਜੀ, ਬੜਾ ਨਜ਼ਾਰਾ ਹੈ ਜੀ, ਬੜਾ ਬੜੀਆਂ ਮੌਜਾਂ ਸਤਿਗੁਰ ਦੀਆਂ, ਘਾਟਾ ਹੀ ਕਿਸੇ ਗੱਲ ਦਾ ਨਹੀਂ, ਸਭ ਕੁਝ ਮਹਾਰਾਜ ਦਾ ਦਿੱਤਾ ਹੈ ਜੀ। ਸੱਚੇ ਪਾਤਸ਼ਾਹ ਐਸੀ ਕਿਰਪਾ ਕੀਤੀ, ਐਸੀ ਬਖਸ਼ਿਸ਼ ਕੀਤੀ ਇਹਨਾਂ ਦੁਨੀਆ ਤੇ, ਇਹਨਾਂ ਲੋਕਾਂ ਤੇ। ਵਾਹਿਗੁਰੂ ਨੇ ਸੱਚੇ ਪਾਤਸ਼ਾਹ ਨੇ ਸਾਰਿਆਂ ਨੇ ਤਿਲ ਫੁੱਲ ਪਾਇਆ ਹੈ ਤੇ ਮਹਾਰਾਜ ਤੋਟ ਹੀ ਨਹੀਂ ਰਹੀ ਕਿਸੇ ਗੱਲ ਦੀ।
ਬਿਲਕੁਲ, ਇਹ ਸਿੰਘ ਸਾਹਿਬ ਦੀ ਦੁਕਾਨ ਸੀਗੀ ਸਾਹਮਣੇ, ਜਿਸ ਦੁਕਾਨ ਨੂੰ ਬੰਦ ਕਰਕੇ ਕੜਾਕੇ ਸਰਦੀ ਪੈ ਰਹੀ ਹੈ, ਚਾਹ ਦੀ ਹੀ ਦੁਕਾਨ ਤੇ ਚਾਹ ਦਾ ਹੀ ਲੰਗਰ ਜਿਹੜਾ ਹੈਗਾ ਇਸ- ਇੱਥੇ ਚਲਾ ਦਿੱਤਾ ਗਿਆ ਹੈ। ਲੋਕ ਜਿਹੜੇ ਆ ਆਂਦੇ ਜਾਂਦੇ ਨੇ ਠੰਡ ਵਿੱਚ ਤਾਂ ਚਾਹ ਦਾ ਆਨੰਦ ਮਾਣਦੇ ਨੇ। ਕਿਤੇ ਨਾ ਕਿਤੇ ਜਿਹੜਾ ਹੈਗਾ ਹੈ, ਚਾਹ ਪੀ ਕੇ ਠੰਡ ਤੋਂ ਰਾਹਤ ਵੀ ਮਿਲਦੀ ਹੈ। ਦੂਜੇ ਪਾਸੇ ਵੱਡੀ ਗੱਲ ਇਹ ਹੈ ਕਿ ਇਹਨਾਂ ਨੇ, ਸਿੰਘ ਸਾਹਿਬ ਨੇ ਇੱਥੇ ਖੁਦ ਦੀ ਦੁਕਾਨ ਚਾਹ ਦੀ ਸੀਗੀ, ਉਸ ਨੂੰ ਲੰਗਰ ਵਿੱਚ ਕਨਵਰਟ ਕਰ ਦਿੱਤਾ ਹੈ ਅਤੇ ਲੰਗ ਇਸ ਲੰਗਰ ਦੀ ਚਾਹ ਜਿਹੜੀ ਹੈਗੀ ਹੈ ਉਹ ਵਰਤਾਈ ਜਾ ਰਹੀ ਹੈ। ਲੋਕ ਜਿਹੜੇ ਨੇ ਇੱਥੇ ਆਉਂਦੇ ਨੇ ਅਤੇ ਇਸ ਕੜਾਕੇ ਸਰਦੀ ਵਿੱਚ ਕਿਤੇ ਨਾ ਕਿਤੇ ਰਾਹਤ ਲੋਕਾਂ ਨੂੰ ਮਿਲਦੀ ਦਿਖਾਈ ਦੇ ਰਹੀ ਹੈ। ਤਾਂ ਬਿਹਤਰੀਨ ਤਸਵੀਰ ਇੱਕ ਇਹ ਵਾਲੀ ਹੈਗੀ ਹੈ ਜੋ ਤੁਹਾਨੂੰ ਦਿਖਾਣਾ ਚਾਹੁੰਦੇ ਹਾਂ ਕਿ ਪੰਜਾਬ ਦੀ ਇਹ ਵੱਖਰੀ ਤਸਵੀਰ ਹੈ ਜੋ ਸ਼ਾਇਦ ਹੀ ਦੁਨੀਆ ਦੇ ਕਿਸੇ ਕੋਨੇ ਵਿੱਚ ਵੇਖਣ ਨੂੰ ਮਿਲੇ ਕਿ ਇਸ ਤਰੀਕੇ ਨਾਲ ਵੀ ਜਿਹੜਾ ਹੈਗਾ ਹੈ ਸੇਵਾ ਕੀਤੀ ਜਾ ਸਕਦੀ ਹੈ। ਕੋਈ ਵਿਅਕਤੀ ਆਪਣੇ ਕੰਮਕਾਜ ਨੂੰ ਹੀ ਆਪਣੇ ਸੇਵਾ ਵਿੱਚ ਲਗਾ ਦੇਵੇ ਤਾਂ ਇਸ ਤੋਂ ਵੱਡਾ ਜਿਹੜਾ ਹੈਗਾ ਦਾਨ ਪੁੰਨ ਸ਼ਾਇਦ ਕਿਤੇ ਨਹੀਂ ਹੋ ਸਕਦਾ। ਤਾਂ ਕੜਾਕੇ ਸਰਦੀ ਵਿੱਚ ਜਿਹੜੇ ਸਿੰਘ ਸਾਹਿਬਾਨ ਨੇ ਇਸ ਵਕਤ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ, ਉਹਨਾਂ ਵੱਲੋਂ ਇਹ ਲੰਗਰ ਜਿਹੜੇ ਨੇ ਚਲਾਏ ਜਾ ਰਹੇ ਨੇ। ਰਫਤਾਰ ਦੀ ਗੱਲ ਕੀਤ- ਕੀਤੀ ਜਾਵੇ ਤਾਂ ਬੇਹੱਦ ਧੀਮੀ ਰਫਤਾਰ ਜਿਹੜੀ ਹੈਗੀ ਇਸ ਵਕਤ ਹੋ ਚੁੱਕੀ ਹੈ ਅਤੇ ਲੋਕਾਂ ਨੂੰ ਪਰੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਫਿਲਹਾਲ ਦੀ ਗੱਲਬਾਤ ਕੀਤੀ ਜਾਵੇ, ਜੇਕਰ ਉੱਪਰ ਅਸਮਾਨ ਦੀ ਗੱਲਬਾਤ ਕੀਤੀ ਜਾਵੇ ਤਾਂ ਲੱਗਦਾ ਨਹੀਂ ਕਿ ਜਲਦੀ ਜੀ ਸੂਰਜ ਦੇਵਤਾ ਜਿਹੜੇ ਨੇ ਆਪਣੇ ਦਰਸ਼ਨ ਦੇਣਗੇ ਅਤੇ ਲੋਕਾਂ ਨੂੰ ਰਾਹਤ ਮਿਲੇਗੀ। ਹਾਲ ਦੀ ਘੜੀ ਛੋਟੇ ਬੱਚੇ ਅਤੇ ਬਜ਼ੁਰਗਾਂ ਨੂੰ ਡਾਕਟਰਾਂ ਨੇ ਸਲਾਹ ਦਿੱਤੀ ਹੈ ਕਿ ਘਰਾਂ ਦੇ ਵਿੱਚ ਰਹਿਣ, ਜਿਸ ਦੇ ਕਰਕੇ ਉਹਨਾਂ ਦੀ ਸਿਹਤ ਜਿਹੜੀ ਹੈਗੀ ਹੈ ਖਰਾਬ ਨਾ ਹੋ ਸਕੇ। ਤਾਂ ਦੂਜੇ ਪਾਸੇ ਲੋਕ ਜਿਹੜੇ ਨੇ ਘਰਾਂ ਤੋਂ ਬਾਹਰ ਨਹੀਂ ਨਿਕਲ ਰਹੇ, ਜਿਸ ਦੇ ਕਾਰਨ ਕੰਮਕਾਜ ਵੀ ਕਿਤੇ ਨਾ ਕਿਤੇ ਪ੍ਰਭਾਵਿਤ ਹੁੰਦਾ ਹੋਇਆ ਜ਼ਰੂਰ ਦਿਖਾਈ ਦੇ ਰਿਹਾ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।